ਉਹ ਬਾਈ ਮਾਤਾਵਾਂ ਆਈਆਂ ਵੀ ਅਸੀਂ ਖਨੌਰੀ ਬਾਰਡਰ ਤੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕਿਹੜਾ ਪਿੰਡ ਆ ਤੇ ਕਿੰਨੇ ਦਿਨ ਹੋ ਗਏ। ਮਾਤਾ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੁਹਾਡੇ ਜਜ਼ਬੇ ਨੂੰ ਸਲਾਮ ਆ ਹਨਾ ਵੀ ਤੁਸੀਂ ਆਈ ਹੋ। ਕਿਹੜੇ ਕਿਹੜੇ ਪਿੰਡਾਂ 'ਚੋਂ ਆਈ ਹੋ ਮਾਤਾ?
ਅਸੀਂ ਰਾਮਪੁਰਾ ਫੂਲ ਤੋਂ ਆ ਬੇਟਾ।
ਠੀਕ ਹੈ।
ਹਾਂ, ਸਾਨੂੰ ਅੱਜ ਚਾਰ ਦਿਨ ਹੋ ਗਏ ਇਹਨੂੰ, ਹਫਤਾ ਲਾਵਾਂਗੇ, ਐਤਵਾਰ ਨੂੰ ਜਾਵਾਂਗੇ।
ਠੀਕ ਹੈ। ਸਾਰੀਆਂ ਰਾਮਪੁਰਾ ਤੋਂ ਜਾਂ ਹੋਰ ਕਿਹੜਾ ਕਿਹੜਾ ਪਿੰਡ ਹੈ?
ਅਸੀਂ ਬੁਰਜ ਮਾਨਸਾ ਹੀ ਆ।
ਬੁਰਜ ਮਾਨਸਾਈਆਂ ਤੋਂ। ਤੁਸੀਂ ਕਹਿੰਦੇ ਤਿੰਨੇ ਜਾਣੀਆਂ?
ਹਾਂ, ਚਾਰ
ਚਾਰ ਜਾਣੇ ਅਸੀਂ। ਤਿੰਨ ਫੂਲ
ਠੀਕ ਠੀਕ ਹੈ।
ਸਾਨੂੰ ਇੱਕ ਦਿਨ ਹੋ ਗਏ।
ਤੁਸੀਂ ਤਿੰਨ ਫੂਲ ਤੋਂ, ਚਾਰ ਬੁਰਜ ਮਾਨਸਾਈਆਂ ਤੋਂ। ਇਹ ਸਾਰੇ ਇਕੱਠੇ ਹੀ ਆਏ ਹੋ ਜਾਂ ਅਲੱਗ-ਅਲੱਗ ਹੋ?
ਚਾਰ ਦਿਨ ਨਾ, ਅਸੀਂ ਪਹਿਲਾਂ ਆਏ ਆ, ਸਾਨੂੰ ਛੇ ਦਿਨ ਹੋ ਗਏ। ਅੱਜ ਸਾਨੂੰ ਛੇ ਦਿਨ ਹੋ ਗਏ।
ਠੀਕ ਹੈ। ਮੰਨ ਲਓ ਵੀ ਪਿੰਡਾਂ ਦੇ ਵਿੱਚੋਂ ਬਾਰੀ ਤੇ ਬਾਈ ਮਾਤਾਵਾਂ ਭੈਣਾਂ ਵੀ ਆਉਣ ਲੱਗੀਆਂ ਹਨਾ।
ਜੀ ਜੀ ਆ ਅਸੀਂ ਪੂਰਾ ਉਹਨਾਂ ਨਾਲ ਸਹਿਯੋਗ ਦੇਵਾਂਗੇ ਮੁੰਡਿਆਂ ਬ- ਬੰਦਿਆਂ ਨਾਲ।
ਬਿਲਕੁਲ, ਜਿਵੇਂ ਬਾਈ
ਉਹਨਾਂ ਨੂੰ ਕਣਕ ਦੀ ਵਾਢੀ ਦੀ ਰੁੱਤ ਆ, ਉਹ ਕਣਕ ਸਾਂਭਣ, ਅਸੀਂ ਵੀਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹਾਂ
ਉਹ ਆਪਦੀ ਕਣਕ ਸਾਂਭਣ, ਸਾਲ ਭਰ ਆਪਾਂ ਖਾਣੀ ਹੈ, ਪਸ਼ੂਆਂ ਨੂੰ ਦੇਣੀ ਹੈ, ਗਰੀਬਾਂ ਦਾ ਵੀ ਢਿੱਡ ਭਰਨਾ ਹੈ, ਉਹ ਆਪਦੀ ਫਸਲ ਸਾਂਭਣ।
ਨਹੀਂ ਬਿਲਕੁਲ
ਅਸੀਂ ਉਹਨਾਂ ਚ ਪੂਰਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਨਾਲ ਚੱਲਾਂਗੇ।
ਬਿਲ ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਗੱਲ ਕਹੀ ਹੈ ਕਿ ਨਹੀਂ ਅੰਕਿਤ ਬਾਈ? ਇੱਧਰ ਸਾਡਾ ਅੰਕਿਤ ਭਰਾ ਖੜਾ ਬਾਈ, ਜਿਹੜੇ ਵੀਰ ਹੋਰਾਂ ਨੇ ਬਾਈ ਖਨੌਰੀ ਬਾਰਡਰ ਤੇ ਮਾਤਾ ਜਿਹੜੀ ਟਰੈਕਟਰਾਂ ਦੇ ਟਾਇਰਾਂ ਦੀ ਸੇਵਾ ਨਾ ਉਹ ਆ ਬਾਈ ਹੋਰਾਂ ਨੇ ਕੀਤੀ ਆ।
ਬਿਲਕੁਲ ਜੀ,
ਇਹਨਾਂ ਦਾ ਗਰੁੱਪ ਆ ਬਹੁਤ ਵੱਡਾ। ਅੱਜ ਸਾਰੇ ਬੰਦੇ ਬਿਜੀ ਹੋਏ ਪਏ ਨੇ ਕੰਮ 'ਚ ਤੇ ਇਹ ਵੀਰਾਂ ਨੇ ਸੇਵਾ ਕੀਤੀ ਹੈਗੀ।
ਤੁਹਾਡਾ ਹੀ ਆਸ਼ੀਰਵਾਦ ਚਾਹੀਦਾ ਜੀ।
ਹੋਰ ਅੰਕਿਤ ਬਾਈ ਠੀਕ ਹੈ?
ਬਹੁਤ ਵਧੀਆ। ਇਹ ਤਾਂ ਸਾਡੀਆਂ ਜਿਹੜੀਆਂ ਮਾਤਾਵਾਂ ਨੇ ਬਾਈ, ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਸਲੂਟ ਹੈ ਇਹਨਾਂ ਨੂੰ, ਦਿਲੋਂ ਸਲੂਟ ਹੈ।
ਹੂੰ ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ। ਦੇਖ ਲੈ ਬਾਈ, ਇੱਕ ਉਹ ਵੀ ਨੇ ਲੋਕ ਜਿਹੜੇ ਘਰਾਂ 'ਚ ਬੈਠੇ ਨੇ ਹਨਾ, ਤੇ ਇੱਕ ਨਾਲ ਸਾਡੀਆਂ ਮਾਤਾਵਾਂ ਭੈਣਾਂ ਨੇ, ਇਹ ਕਹਿੰਦੇ ਵੀ ਹੁਣ ਕਣਕ ਦੀ ਵਾਢੀ ਦਾ ਟਾਈਮ ਆ, ਤੂੜੀ ਕਰਨੀ ਆ, ਸਾਲ ਭਰ ਜਿਹੜੀ ਫਸਲ ਆ ਗਈ ਹਨਾ, ਫਿਰ ਇੱਥੋਂ ਹੀ ਖਾਣੀ ਹੈਗੀ ਆਪਾਂ, ਇਸੇ ਕਰਕੇ ਕਹਿੰਦੀ ਆ ਫਿਰ ਬਾਈ ਹੁਣ ਇੱਥੇ ਬਾਰਡਰਾਂ ਤੇ ਅਸੀਂ ਡਟ ਗਈਆਂ ਤੇ।
ਬਿਲਕੁਲ ਬਿਲਕੁਲ,
ਹਾਂਜੀ
ਕਹਿੰਦਾ ਬਦਲ ਬਦਲ ਕੇ ਆਉਂਦੇ ਆਗੇ।
ਠੀਕ ਹੈ। ਹੁਣ
ਸਾਨੂੰ ਕਿੰਨਾ ਵੀ ਟਾਈਮ ਲੱਗ ਜੇ, ਅਸੀਂ ਆਪਦਾ ਜਿੱਤ ਜਿੱਤ ਕੇ ਹੀ ਜਾਵਾਂਗੇ।
ਨਹੀਂ ਬਿਲਕੁਲ। ਹੁਣ ਇੱਧਰ ਨੂੰ ਕਿਤੇ ਬਾਰਡਰ ਕਿ ਨਹੀਂ ਚੱਲੀਆਂ?
ਹਾਂ, ਬਸ ਇੱਥੇ ਸਾਡਾ ਜੀ ਰਹਿਣ ਦੀ ਜਗ੍ਹਾ ਵੀ ਪ੍ਰਸ਼ਾਦਾ ਬਣਾ ਕੇ ਆਏ, ਪ੍ਰਸ਼ਾਦਾ ਬਣਾ ਕੇ ਆਏ।
ਅਸੀਂ ਇੱਥੇ ਟਰਾਲੀਆਂ ਬਣੀਆਂ ਨੇ। ਅੱਛਾ, ਪ੍ਰਸ਼ਾਦਾ ਬਣਾ ਕੇ ਆਏ ਹੋ। ਪ੍ਰਸ਼ਾਦਾ ਇੱਥੇ ਜਿਹੜੇ ਲੰਗਰ ਚੱਲਦੇ ਉੱਥੇ ਤਿਆਰ ਕਰਕੇ ਆਏ ਹੋ
ਹਾਂਜੀ ਹਾਂਜੀ, ਉੱਥੇ ਤਿਆਰ ਕਰਕੇ ਆਏ।
ਨੂਰਪੁਰ ਵਾਲਿਆਂ ਦਾ। ਠੀਕ ਹੈ, ਠੀਕ ਹੈ। ਨਹੀਂ ਨਹੀਂ ਬਹੁਤ ਵਧੀਆ ਗੱਲ ਆਈ ਹਨਾ। ਨਹੀਂ ਨਹੀਂ ਬਹੁਤ ਵਧੀਆ। ਨਹੀਂ ਨਹੀਂ ਬਹੁਤ ਵਧੀਆ, ਬਹੁਤ ਵਧੀਆ। ਨਾਰੇ ਜ਼ਰੂਰ ਲਾ ਦਿਓ ਇੱਕ ਵਾਰੀ ਜੀ ਫਿਰ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ, ਇੱਥੇ ਰੱਖ। ਧੌਣ ਚ ਗੋਡਾ ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ
ਨਹੀਂ ਬਹੁਤ ਵਧੀਆ ਜੀ। ਅੰਕੇ ਦੇਖ ਲੈ ਬਾਈ ਹੌਸਲੇ ਕਿੰਨੇ ਨੇ ਕਿ ਨਹੀਂ?
ਜੈ ਜੈਕਾਰ ਹੈ ਵੀਰੇ। ਆਹ ਚੀਜ਼ ਦੇਖ ਕੇ ਆਪਣੇ ਪੰਜਾਬ ਦਾ ਨਾਮ ਸਾਰੀ ਦੁਨੀਆ 'ਚ ਜਾਣਿਆ ਜਾਂਦਾ ਹੈ।
ਸਹੀ ਗੱਲ ਆ ਬਾਈ।
ਇਹੀ ਇਹੀ ਜਜ਼ਬਾ ਹੈ ਆਪਣੇ ਪੰਜਾਬ ਦਾ।
ਹਾਂ ਬਿਲਕੁਲ, ਇਹ ਸ਼ੇਰਨੀਆਂ ਨੇ ਬਾਈ ਮਾਵਾਂ ਭੈਣਾਂ ਸਾਡੀਆਂ ਹਨਾ ਬਾਈ। ਬਿਲਕੁਲ ਬਾਈ,
ਕੰਮ ਤਾਂ ਸਾਡੇ ਵੀ ਓਨੇ ਆ ਬੇਟਾ, ਸਾਰਿਆਂ ਦੇ ਘਰੇ ਹੁਣ ਕਣਕ ਇੰਨੀਆਂ ਨੇ, ਰੋਟੀਆਂ ਪੱਕਦੀਆਂ ਬੰਦਿਆਂ ਦੀਆਂ, ਤੂੜੀ ਵਾਲੇ ਬੰਦੇ, ਪਰ ਇਹ ਵੀ ਸਾਨੂੰ ਬਹੁਤ ਜ਼ਰੂਰੀ ਆ।
ਸਹੀ ਗੱਲ ਆ। ਇਹ ਕਹਿੰਦੀਆਂ ਕੰਮ ਤਾਂ ਸਾਡੇ ਵੀ ਮਗਰ ਘਰੇ ਹੈਗਾ।
ਹਾਂ, ਪਰ ਇਹ ਵੀ ਜ਼ਰੂਰੀ ਆ ਕੰਮ ਤੋਂ ਜ਼ਿਆਦਾ।
ਹਾਂ ਕਹਿੰਦੀਆਂ ਪਰ ਸਹੀ ਗੱਲ ਆ, ਨਹੀਂ ਫਿਰ ਤਰਸਾਂਗੇ ਕਿ ਨਹੀਂ?
ਸਹੀ ਗੱਲ ਆ ਪੁੱਤ। ਆਉਣ ਵਾਲੀ ਪੀੜ੍ਹੀ,
ਹਾਂ ਨਹੀਂ ਫਿਰ ਤਰਸਾਂਗੇ ਉਹ ਵੇਲੇ ਨੂੰ।
ਆਉਣ ਵਾਲੀ
ਉਧਰੋਂ ਤਾਂ ਉਹਦੇ ਵਾਂਗੂ ਕਿਸੇ ਦੇ ਫੈਕਟਰੀਆਂ 'ਚ ਦਿਹਾੜੀ ਗਏ ਹੋਵਾਂਗੇ ਜਾਂ ਆਪਦੇ ਖੇਤਾਂ ਦੇ ਵਿੱਚ ਹੀ ਦਿਹਾੜੀ ਕਰਦੇ ਹੋਵਾਂਗੇ।
ਆਉਣ ਵਾਲੀ ਪੀੜ੍ਹੀ ਕੀ ਆਖੂਗੀ ਪੁੱਤ?
ਹਾਂ, ਤੇ ਉਧਰੋਂ ਬਾਈ ਗੋਡਿਆਂ ਦੇ ਵਿੱਚ ਫਿਰ ਸਿਰ ਦੇ ਕੇ ਰੋਣਗੇ ਉਦੋਂ।
ਬਿਲਕੁਲ ਬਾਈ ਬਿਲਕੁਲ, ਜਿਹੜੇ ਖੇਤ 'ਚ ਪਿੱਪਲ ਲੱਗੇ ਹੋਏ ਨੇ ਨਾ, ਫਿਰ ਤਾਂ ਪਾਣੀ ਪਾਣ ਜਾਇਆ ਕਰਾਂਗੇ ਵੀ ਇਹ ਮੇਰੇ ਦਾਦੇ ਦਾ ਸੀ, ਇਹ ਮੇਰੇ ਚਾਚੇ ਦਾ ਸੀ,
ਦਾਦੇ ਵਾਲਾ ਆਇਆ ਸੀ, ਚਾਚੇ ਦਾ ਸੀ। ਸਹੀ ਗੱਲ ਆ ਵੀ ਆਹ ਉਰੇ ਸਾਡੀ ਮੋਟਰ ਹੁੰਦੀ ਸੀ, ਵੀ ਹੁਣ ਇਹਨਾਂ ਨੇ ਖਤਮ ਕਰਤਾ ਸਭ ਕੁਝ। ਕਿਉਂਕਿ ਭਰਾਵੋ ਇਹਨਾਂ ਦੀ ਅੱਖ ਆਪਣੀਆਂ ਜ਼ਮੀਨਾਂ ਤੇ ਐ। ਕੱਲੀ ਪੰਜਾਬ ਦੀ ਧਰਤੀ ਇਹੋ ਜੀ ਆ ਗਈ, ਪੰਜਾਬ, ਹਰਿਆਣਾ ਹੋ ਗਿਆ, ਰਾਜਸਥਾਨ, ਯੂਪੀ, ਆਪਣੇ ਇੰਡੀਆ ਦੇ ਵਿੱਚ ਪ੍ਰਮਾਤਮਾ ਨੇ ਇਹੋ ਜੀ ਧਰਤੀ ਬਖਸ਼ੀ ਆ ਜਿਹਦੇ ਕੁਝ ਵੀ ਹਰਾ ਕਰ ਲੋ, ਆਉਣ ਵਾਲੇ ਅਗਲੇ ਸਾਲਾਂ ਦੇ ਵਿੱਚ ਕੱਲੇ ਖਾਣ ਪੀਣ ਦੀ ਡਿਮਾਂਡ ਰਹਿ ਜੂਗੀ। ਜਿਵੇਂ ਕਰੋਨਾ ਦੇ ਵਿੱਚ ਤੁਸੀਂ ਦੇਖਿਆ ਵੀ ਕਰੋਨਾ ਦੇ ਵਿੱਚ ਬਾਈ ਹਰੇਕ ਚੀਜ਼ ਬਿਨਾਂ ਸਰ ਗਿਆ, ਕੱਲਾ ਆਪਾਂ ਨੂੰ ਖਾਣੇ ਪਾਣੀ ਬਿਨਾਂ ਨਹੀਂ ਸਰਿਆ। ਜਿਹੜੇ ਬੰਦੇ ਕੋਲੇ ਉਦੋਂ ਆਪਣੇ ਕੋਲੇ ਘਰਾਂ ਦੇ ਵਿੱਚ ਢੋਲਾਂ ਦੇ ਢੋਲ ਦਾਣਿਆਂ 'ਚ ਪਏ ਸੀਗੇ ਬਾਈ, ਹਨਾ, ਢੋਲਾਂ ਦੇ ਢੋਲ ਦਾਣਿਆਂ ਦੇ ਪਏ ਸੀਗੇ, ਉਹਦੇ ਕਰਕੇ ਕੰਮ ਚੱਲਿਆ।
ਉਹਦੇ ਕਰਕੇ ਹੀ ਕੰਮ ਚੱਲਿਆ।
ਨਹੀਂ ਬਾਈ, ਜਿੱਥੇ ਲੋਕ ਅਨਾਜ ਜਮ੍ਹਾਂ ਕਰਕੇ ਨਹੀਂ ਰੱਖਦੇ ਅੰਕਲ ਬਾਈ, ਬਹੁਤ ਔਖਾ ਹੋਇਆ ਹਨਾ।
ਬਹੁਤ ਔਖਾ ਹੈ, ਬਹੁਤ।
ਸੋ ਭਰਾਵੋ ਹੋਰ ਵੀ ਵੀਰਾਂ ਨੂੰ ਬੇਨਤੀ ਆ ਬਾਈ, ਜੋ ਵੀ ਵੀਰ ਕਣਕ ਝੋਨੇ ਵਾਲੇ ਸੀਜ਼ਨ ਦੇ ਵਿੱਚ ਉਹ ਫ੍ਰੀ ਹੁੰਦੇ ਨੇ ਜਾਂ ਕੋਈ ਵੀਰ ਵਿਹਲੇ ਨੇ, ਖਾਸ ਤੌਰ ਤੇ ਸਾਡੇ ਨੌਜਵਾਨ ਵੀਰ ਹਨਾ, ਤਾਂ ਜਰੂਰ ਬਾਈ ਬਣ ਕੇ ਚਾਹੇ ਬਾਰਾਂ ਐਤਵਾਰ ਨੂੰ ਜਿਹੜੇ ਸਟੂਡੈਂਟ ਨੇ ਉਹ ਵੀ ਇੱਥੇ ਆਇਆ ਕਰੋ, ਹਾਜ਼ਰੀ ਲਵਾਇਆ ਕਰੋ ਜਰੂਰ ਬਾਈ ਹਨਾ। ਸੋ ਠੀਕ ਆ ਮਾਤਾ ਜੀ, ਸਲਾਮ ਆ ਤੁਹਾਡੇ ਜਜ਼ਬੇ ਨੂੰ ਬਾਈ। ਤੇ ਨਾਲ ਇੱਧਰ ਸਾਡੇ ਵੀਰ ਦਿਖਾ ਦਿਓ ਬਾਈ, ਸਾਰੇ ਖੜਿਆ ਤੇ ਇਹਨਾਂ ਦੇ ਸਿਰ ਤੇ ਹੀ ਆ ਯੋਧਾ ਭਰਾਵੋ। ਧੰਨਵਾਦ ਜੀ, ਮਿਹਰਬਾਨੀ, thank you.